ਸਾਰੇ ਸਾਰੇ ਨਾਰਮਲ ਘਰਾਂ ਦੇ ਜਵਾਕ ਹੁੰਦੇ ਨੇ ਨਾ, ਉਹਨਾਂ ਨੂੰ ਖੁਰਾਕ ਦੇ ਲਈ ਹਨਾ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀ ਕੁ ਉਹਨਾਂ ਨੂੰ ਖੇਚਲਾ?
ਮੈਮ ਦੇਖੋ, ਹਰ ਵਰਗ ਦਾ ਪਲੇਅਰ ਖੇਡਦਾ ਹੈ, ਹਰ ਕੋਈ ਕਿਸੇ ਫੈਮਿਲੀ ਨੂੰ ਬਿਲੋਂਗ ਕਰਦਾ, ਕੋਈ ਕਿਸੇ ਨੂੰ ਕਰਦਾ, ਕੋਈ ਕਿਸੇ ਤਰ੍ਹਾਂ ਦਾ ਪਲੇਅਰ ਹੈ। ਡਾਇਟ ਹੈ ਕਿ ਜਿਹੜੇ ਚੰਗੇ ਘਰਾਂ ਦੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਆਪਣੀ ਡਾਇਟ ਮੇਨਟੇਨ ਕਰਨ ਲੱਗੇ, ਜਿਹੜੇ ਗਰੀਬ ਘਰਾਂ ਦੇ ਉਹਨਾਂ ਨੂੰ ਥੋੜ੍ਹਾ ਸੰਘਰਸ਼ ਲੜਨਾ ਪੈਂਦਾ। ਕੋਈ ਆਪਣਾ ਆਫ ਸੀਜ਼ਨ ਦੇ ਵਿੱਚ ਕੰਮ ਕਰਦਾ, ਪੈਸੇ ਇਕੱਠੇ ਕਰਦਾ, ਡਾਇਟ ਲੈਂਦਾ, ਕੋਈ ਕਿਵੇਂ ਕੋਈ ਕਿਵੇਂ, ਮਤਲਬ ਹਰੇਕ ਬੰਦਾ ਆਪਣਾ ਆਪਣਾ ਕਵਰ ਕਰਦਾ ਜੀ। ਦੀ ਜਿਹੜੀ ਨਰੋਲ ਪਿੰਡ ਦੀ ਟੀਮ ਹੈ, ਇਸ ਵਾਰ ਖਿਲਾਈ ਇਹਨਾਂ ਨੇ। ਪਹਿਲਾਂ ਕਲੱਬ ਦੇ ਮੈਚ ਹੁੰਦੇ ਆ ਤੇ ਇਸ ਵਾਰ ਵੀ ਕਲੱਬਾਂ ਦੇ ਜਿਹੜੇ ਕਲੱਬਾਂ ਦੇ ਮੈਚ ਆ, ਉਹਦੇ ਵਿੱਚ ਹੀ ਪੂਰੇ ਪੰਜਾਬ ਦੇ ਅਲੱਗ-ਅਲੱਗ ਫੈਡਰੇਸ਼ਨਾਂ ਦੇ ਪਲੇਅਰ ਆਉਂਦੇ ਆ, ਟੀਮਾਂ ਬਣਾਉਂਦੇ ਆ ਉਹ ਤੇ ਉਹੀ ਖੇਡਦੇ ਆ ਤੇ ਉਹਨਾਂ ਨੂੰ ਹੀ ਵੱਡੇ ਪ੍ਰਾਈਜ਼ ਦਿੱਤੇ ਜਾਂਦੇ।
ਕਿ ਤੁਸੀਂ ਕਹਿੰਦੇ ਹੋ ਵੀ ਨਿਰੋਲ ਟੀਮ ਪਹਿਲੀ ਵਾਰ ਰੱਖੀ ਹੋਈ ਹੈ, ਮਤਲਬ ਪਹਿਲਾਂ ਕੀ ਹੁੰਦਾ?
ਪਹਿਲਾਂ ਕਲੱਬਾਂ ਦੇ ਨਾਲ ਸੱਤਰ ਪਚੱਤਰ ਜਾਂ ਅੱਸੀ ਪਚਾਸੀ ਕੁਛ ਵੀ ਕੋਈ ਵੇਟ ਰੱਖ ਦਿੰਦੇ ਸੀ। ਇਸ ਵਾਰ ਵੇਟ ਕੱਲ੍ਹ ਕਰਵਾਤੇ, ਸੱਤਰ ਕੇ ਜੀ ਰੱਖਿਆ ਸੀ। ਅੱਜ ਨਰੋਲ ਪਿੰਡ ਰੱਖੀ ਹੈ, ਨਾਲ ਪਿੰਡ ਦੀ ਟੀਮ ਬਣੀ ਵੀ ਹੈ, ਪਲੇਅਰ ਹੈਗੇ ਆ, ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਸੀ ਵੀ ਪਿੰਡ ਦੀ ਟੀਮ ਦੇ ਨਾਲ ਨਰੋਲ ਪਿੰਡ ਰੱਖੋ ਇੱਕ। ਉਸ ਤੋਂ ਬਾਅਦ ਸ਼ਾਮ ਨੂੰ ਇਸ ਤੋਂ ਖਤਮ ਹੋਣ ਤੋਂ ਬਾਅਦ ਕਲੱਬਾਂ ਦੇ ਮੈਚ ਹੈ, ਉਹਨਾਂ ਨੂੰ ਹੀ ਵੱਡੇ ਪ੍ਰਾਈਜ਼ ਹੈ।
ਇੱਟ ਚੱਕੀਏ ਨਾ ਜੀ ਆਪਾਂ, ਪਲੇਅਰ ਮਿਲਦਾ ਜੀ ਹਰ ਇੱਕ ਮਿੰਟ 'ਚ। ਸਾਡੇ ਤਾਂ ਊਂ ਵੀ ਵਿਰਾਸਤ 'ਚ ਖੇਡ ਹੈ ਜੀ। ਮੇਰੀ ਘੱਟੋ ਘੱਟ ਚਾਲੀ ਸਾਲ ਦੀ ਉਮਰ ਹੋ ਗਈ, ਮੈਨੂੰ ਲੱਗਦਾ ਮੇਰੇ ਤੋਂ ਵੀ ਪਹਿਲਾਂ ਦੀ ਖੇਡਾਂ ਹੋ ਰਹੀਆਂ ਨੇ ਸਾਡੇ ਪਿੰਡ ਜੀ। ਇੱਕ ਨੰਬਰ ਦੇ ਪਲੇਅਰ ਰਹੇ ਨੇ ਜੀ ਸਾਡੇ ਪਿੰਡ। ਬਸ ਘਾਟ ਇਹੀ ਰਹੀ ਹੈ ਜੀ ਰਾਜਨੀਤੀ। ਬਸ ਆਪਾਂ ਮੇਰਾ ਪੂਰਾ ਕਸੂਰ ਹੋਰਾਂ ਨੂੰ ਵੀ ਨਹੀਂ ਦੇ ਸਕਦੇ, ਸਾਡੀਆਂ ਵੀ ਗਲਤੀਆਂ ਨੇ ਜੀ। ਉਸ ਟਾਈਮ ਜੇ ਥੋੜ੍ਹਾ ਮੋਟਾ ਸਾਨੂੰ ਸਪੋਰਟ ਹੋ ਜਾਂਦੀ, ਕੁਛ ਹੋ ਜਾਂਦਾ, ਚਲੋ ਅਸੀਂ ਵੀ ਕੁਛ ਨਾ ਕੁਛ ਕਰ ਲੈਂਦੇ ਜੀ। ਚਲੋ ਸਾਰੀ ਮੀਡੀਅਮ ਪਰ ਪਰਿਵਾਰਾਂ ਤੋਂ ਜੇ ਕਲੱਬ ਨਾ ਇੰਨੇ ਇੰਨੇ ਮਤਲਬ ਹੋਰ ਚੀਜ਼ਾਂ ਵਾਸਤੇ ਪੈਸਾ ਲਾਉਂਦਾ, ਜੇ ਕਲੱਬ ਥੋੜ੍ਹਾ ਜਿਹਾ ਪਿੰਡ ਦੀ ਟੀਮ ਨੂੰ ਸਹਾਇਤਾ ਕਰੇ, ਪਲੇਅਰ ਤਾਂ ਆਪਣੇ ਆਪ ਹੀ ਤਕੜੇ ਹੋ ਜਾਣਗੇ। ਜਦੋਂ ਜੀ ਅਸੀਂ ਆਪਸ 'ਚ ਗੇਮ ਕਰਾਂਗੇ ਨਾ ਜੀ, ਐਟੋਮੈਟਿਕ ਹੀ ਗੇਮ 'ਚ ਸੁਧਾਰ ਆਊਗਾ ਜੀ। ਗੇਮ ਤਾਂ ਕਰਦੇ ਨਹੀਂ ਹੈਗੇ ਜੀ, ਸਿਰਫ ਜਿੰਮ ਲਾ ਲਈ, ਡੋਲੇ ਬਣਾ ਲਏ, ਦਿਖਾਤੇ। ਜਦੋਂ ਤੱਕ ਨਾ ਜੀ ਗੇਮ ਵਰਕ ਨਹੀਂ ਹੁੰਦਾ, ਉਦੋਂ ਤੱਕ ਜੀ ਬੰਦਾ ਗੇਮ 'ਚ ਕਲੀਅਰ ਨਹੀਂ ਹੋ ਸਕਦਾ ਜੀ ਬਸ।
ਸਤਿ ਸ਼੍ਰੀ ਅਕਾਲ ਜੀ। Dehdana ਪਿੰਡ ਦੀ ਟੀਮ ਦੇ ਨਾਲ ਆਪਾਂ ਇੱਥੇ ਖੜੇ ਹੋਏ ਹਾਂ। Dehdana ਪਿੰਡ ਦੇ ਵਿੱਚ ਹੀ kabaddi ਦਾ ਜਿਹੜਾ ਮਹਾਕੁੰਭ ਹੈ ਉਹ ਚੱਲ ਰਿਹਾ ਹੈ। ਦੂਰ ਦੁਰਾਡੇ ਤੋਂ ਟੀਮਾਂ ਹੋਰ ਵੀ ਆਈਆਂ ਹੋਈਆਂ ਨੇ, ਪਰ ਪਹਿਲਾਂ ਆਪਾਂ ਮੀਰੀ ਪੀਰੀ ਕਲੱਬ ਦੀ ਟੀਮ ਦੇ ਨਾਲ ਹੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ kabaddi ਦਾ ਕੱਪ ਇੱਥੇ ਕਰਵਾਇਆ ਜਾ ਰਿਹਾ, ਕਿੰਨੇ ਕੁ ਸਾਲਾਂ ਤੋਂ ਹੋ ਰਿਹਾ?
ਹਾਂਜੀ ਹਾਂਜੀ। ਇਹ ਜੀ ਕਾਫੀ ਟਾਈਮ ਤੋਂ ਹੋ ਰਿਹਾ ਜੀ। ਪਹਿਲਾਂ ਫੋਰਡ ਰੱਖੇ ਗਏ, ਫਿਰ ਮੋਟਰਸਾਈਕਲ, ਫਿਰ ਦੋ ਵਾਰੀ ਕਰਪੈਨਾ ਅਤੇ ਇੱਕ ਵਾਰ ਥਾਰ ਰੱਖੀ ਗਈ ਤੇ ਐਤਵਾਰ ਐਤਕੀ ਵਾਰ Scorpio ਜੀ।
ਜੀ।
ਹਾਂਜੀ।
ਤੇ Dehdana ਦੀ ਟੀਮ ਨੇ ਕਿੰਨੇ ਵਾਰੀ ਇੱਥੇ ਦੇ ਰੱਖੇ ਹੋਏ ਇਨਾਮ ਜਿੱਤੇ ਨੇ?
ਨਹੀਂ ਜੀ, ਪਹਿਲਾਂ ਖੇਡਦੇ ਸੀ ਜਿਹੜੇ ਸਾਡੇ ਸੀਨੀਅਰ ਨੇ ਸਾਡੇ ਤੋਂ ਪਹਿਲਾਂ, ਉਹਨਾਂ ਨੇ ਬਹੁਤ ਜਿੱਤੇ ਜੀ, ਪਰ ਅਸੀਂ ਜੂਨੀਅਰ ਹਾਂ ਜੇ, ਨਵੀਂ ਟੀਮ ਬਣਾਈ ਹੈ ਜੀ, ਇਸ ਵਾਰ ਖੇਡੇ ਹਾਂ ਜੀ।
ਅੱਛਾ, ਪਹਿਲੀ ਵਾਰ ਖੇਡੇ
ਹਾਂਜੀ ਹਾਂਜੀ।
ਇਸ ਵਾਰ ਪਿੰਡ ਦੀ ਜਿਹੜੀ ਨਰੋਲ ਪਿੰਡ ਦੀ ਟੀਮ ਹੈ, ਇਸ ਵਾਰ ਖਿਲਾਈ ਇਹਨਾਂ ਨੇ। ਪਹਿਲਾਂ ਕਲੱਬ ਦੇ ਮੈਚ ਹੁੰਦੇ ਆ ਤੇ ਇਸ ਵਾਰ ਵੀ ਕਲੱਬਾਂ ਦੇ ਜਿਹੜੇ ਕਲੱਬਾਂ ਦੇ ਮੈਚ ਆ, ਉਹਦੇ ਵਿੱਚ ਹੀ ਪੂਰੇ ਪੰਜਾਬ ਦੇ ਅਲੱਗ-ਅਲੱਗ ਫੈਡਰੇਸ਼ਨਾਂ ਦੇ ਪਲੇਅਰ ਆਉਂਦੇ ਆ, ਟੀਮਾਂ ਬਣਾਉਂਦੇ ਆ ਉਹ ਤੇ ਉਹੀ ਖੇਡਦੇ ਆ ਤੇ ਉਹਨਾਂ ਨੂੰ ਹੀ ਵੱਡੇ ਪ੍ਰਾਈਜ਼ ਦਿੱਤੇ ਜਾਂਦੇ ਆ। ਜਿਹੜੀ ਇਹ ਟੀਮ ਬਣੀ ਹੈ ਪਿੰਡ Dehdana ਦੀ, ਇਹ ਇੱਕ ਨਰੋਲ ਪਿੰਡ ਦੀ ਟੀਮ ਹੈ ਤੇ ਇਹਨੇ ਇਹਨਾਂ ਨੇ ਫਸਟ ਟਾਈਮ ਹੀ ਰੱਖਿਆ ਤੇ ਫਸਟ ਟਾਈਮ ਪਾਰਟੀਸਪੇਟ ਕੀਤਾ
ਜੀ। ਤੇ ਮੇਨ ਇਹ ਹੈ ਕਿ ਤੁਸੀਂ ਕਹਿੰਦੇ ਹੋ ਵੀ ਨਿਰੋਲ ਟੀਮ ਪਹਿਲੀ ਵਾਰ ਰੱਖੀ ਹੋਈ ਹੈ, ਮਤਲਬ ਪਹਿਲਾਂ ਕੀ ਹੁੰਦਾ?
ਪਹਿਲਾਂ ਮੈਡਮ ਜਿਸ ਇਸ ਵਾਰ ਵੀ ਕਲੱਬਾਂ ਦੇ ਮੈਚ ਹੈ, ਪਹਿਲਾਂ ਕਲੱਬਾਂ ਦੇ ਨਾਲ ਸੱਤਰ ਪਚੱਤਰ ਜਾਂ ਅੱਸੀ ਪਚਾਸੀ ਕੁਛ ਵੀ ਕੋਈ ਵੇਟ ਰੱਖ ਦਿੰਦੇ ਸੀ। ਇਸ ਵਾਰ ਵੇਟ ਕੱਲ੍ਹ ਕਰਵਾਤੇ, ਸੱਤਰ ਕੇ ਜੀ ਰੱਖਿਆ ਸੀ।
ਅੱਜ ਨਰੋਲ ਪਿੰਡ ਰੱਖੀ ਹੈ, ਨਾਲ ਪਿੰਡ ਦੀ ਟੀਮ ਬਣੀ ਵੀ ਹੈ, ਪਲੇਅਰ ਹੈਗੇ ਆ, ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਸੀ ਵੀ ਪਿੰਡ ਦੀ ਟੀਮ ਦੇ ਨਾਲ ਨਰੋਲ ਪਿੰਡ ਰੱਖੋ ਇੱਕ। ਉਸ ਤੋਂ ਬਾਅਦ ਸ਼ਾਮ ਨੂੰ ਇਸ ਤੋਂ ਖਤਮ ਹੋਣ ਤੋਂ ਬਾਅਦ ਕਲੱਬਾਂ ਦੇ ਮੈਚ ਹੈ, ਉਹਨਾਂ ਨੂੰ ਹੀ ਵੱਡੇ ਪ੍ਰਾਈਜ਼ ਹੈ।
ਜੀ।
ਹਾਂਜੀ।
ਤੇ ਆਪਾਂ ਤੁਹਾਡੇ ਨਾਲ ਵੀ ਗੱਲ ਕਰਾਂਗੇ ਵੀ ਜਿਵੇਂ ਖਿਡਾਰੀ ਆਪਣੇ ਪੱਧਰ ਤੇ ਖੇਡਦੇ ਨੇ, ਹੈ ਨਾ, ਤਾਂ ਉਹਨਾਂ ਨੂੰ ਸਾਰੇ ਅਮੀਰ ਘਰਾਂ ਦੇ ਜਵਾਕ ਨਹੀਂ ਹੁੰਦੇ, ਸਾਰੇ ਸਾਰੇ ਨਾਰਮਲ ਘਰਾਂ ਦੇ ਜਵਾਕ ਹੁੰਦੇ ਨੇ ਨਾ, ਉਹਨਾਂ ਨੂੰ ਖੁਰਾਕ ਦੇ ਲਈ, ਹੈ ਨਾ, ਕਿੰਨਾ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀ ਕੁ ਉਹਨਾਂ ਨੂੰ ਖੇਚਲਾ ਕਰਨੀ?
ਨਹੀਂ ਮੈਮ, ਦੇਖੋ, ਹਰ ਵਰਗ ਦਾ ਪਲੇਅਰ ਖੇਡਦਾ ਹੈ, ਹਰ ਕੋਈ ਕਿਸੇ ਫੈਮਿਲੀ ਨੂੰ ਬਿਲੋਂਗ ਕਰਦਾ, ਕੋਈ ਕਿਸੇ ਨੂੰ ਕਰਦਾ, ਕੋਈ ਕਿਸੇ ਤਰ੍ਹਾਂ ਦਾ ਪਲੇਅਰ ਹੈ। ਡਾਇਟ ਹੈ ਕਿ ਜਿਹੜੇ ਚੰਗੇ ਘਰਾਂ ਦੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਆਪਣੀ ਡਾਇਟ ਮੇਨਟੇਨ ਕਰਨ ਲੱਗੇ, ਜਿਹੜੇ ਗਰੀਬ ਘਰਾਂ ਦੇ ਉਹਨਾਂ ਨੂੰ ਥੋੜ੍ਹਾ ਸੰਘਰਸ਼ ਲੜਨਾ ਪੈਂਦਾ। ਕੋਈ ਆਪਣਾ ਆਫ ਸੀਜ਼ਨ ਦੇ ਵਿੱਚ ਕੰਮ ਕਰਦਾ, ਪੈਸੇ ਇਕੱਠੇ ਕਰਦਾ, ਡਾਇਟ ਲੈਂਦਾ, ਕੋਈ ਕਿਵੇਂ ਕੋਈ ਕਿਵੇਂ, ਮਤਲਬ ਹਰੇਕ ਬੰਦਾ ਆਪਣਾ ਆਪਣਾ ਕਵਰ ਕਰਦਾ ਜੀ ਉਹਨੂੰ ਬਣੀ।
ਜੇ ਮਤਲਬ ਪਿੰਡ ਦੀ ਟੀਮ ਹੈ, ਜੇ ਪਿੰਡ ਦੀ ਟੀਮ ਨੂੰ ਵਾਸਤੇ ਥੋੜ੍ਹੇ ਮੋਟੇ ਪੈਸੇ ਸੇਵ ਕਰਨ ਤਾਂ ਟੀਮ ਪਿੰਡ ਦੀ ਤਕੜੀ ਹੋ ਹੀ ਜਾਊਗੀ ਜੀ ਆਪੇ। ਇੰਨੇ ਇੰਨੇ ਕਲੱਬਾਂ 'ਤੇ ਪੈਸੇ ਟੂਰਨਾਮੈਂਟ ਟੀਮਾਂ ਨੂੰ ਸਾਈਆਂ ਦਿੰਦੇ ਨੇ। ਜੇ ਬਕਾਇਦਾ ਆਪਣੀ ਪਿੰਡ ਦੀ ਟੀਮ ਹੈ, ਆਫ ਸੀਜ਼ਨ 'ਚ ਸੱਤਵੇਂ ਅੱਠਵੇਂ ਮਹੀਨੇ 'ਚ ਪਿੰਡ ਦੀ ਟੀਮ ਨੂੰ ਪੰਜਾਹ ਜਾਂ ਪੰਜਾਹ ਚਾਹੇ ਸੱਠ ਜੋ ਵੀ ਹੈ, ਹਾਂ ਹਾਂ ਲੱਖ ਰੁਪਈਆ ਖਾਣ ਵਾਸਤੇ ਦੇ ਦੇਣਾ। ਮਾੜੇ ਚੰਗੇ ਕੰਮ ਕਰੋਗੇ ਵੀ ਤੁਹਾਡੇ ਛਿੱਤਰ ਪੈਣਗੇ, ਇਹ ਚੱਕੋ ਖਾਓ।
ਇੱਕ ਟੀਮ, ਇੱਕ ਪ੍ਰੋਪਰ ਕਮੇਟੀ ਬਣਾਈ ਜਾਵੇ।
ਹਾਂ ਜੀ, ਹਾਂ ਹਾਂ ਹਾਂ, ਰਿਜ਼ਲਟ ਆਪਣੇ ਆਪ ਆਊਗਾ ਜੀ। ਦੂਜੇ ਹੋਰ ਹੋ ਗਿਆ ਟੀਮਾਂ ਵਾਸਤੇ ਲੈ ਵੇ ਤੇ ਪੰਜ ਹਜ਼ਾਰ ਲਾਤਾ, ਦਸ ਹਜ਼ਾਰ ਲਾਤਾ, ਪਿੰਡ ਵਾਲੇ ਬੱਚਿਆਂ ਵਾਸਤੇ ਕੁਛ ਵੀ ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ ਜੀ। ਮੇਰੀ ਘੱਟੋ ਘੱਟ ਚਾਲੀ ਸਾਲ ਦੀ ਏਜ ਹੋ ਗਈ ਜੀ। ਪਚਾਨਵੇਂ 'ਚ ਮੇਰਾ ਚਲੋ ਨਾਲ ਹੀ ਬਰਾਬਰੀ ਖੇਡਿਆ, ਗੁਰਨਾਮ ਜੀ ਹੈ ਇਹਨਾਂ ਦਾ ਨਾਮ। ਹਾਂ ਹਾਂ, ਪਚਾਨਵੇਂ 'ਚ ਜੀ ਅਸੀਂ ਪਹਿਲੀ ਵਾਰ ਇਹ ਮੈਨੂੰ ਆਪ ਲੈ ਗਿਆ ਮੈਚ ਖੇਡਣ ਜੀ ਫਤਿਹਗੜ੍ਹ ਛੰਨਾ। ਪਚਾਨਵੇਂ ਤੋਂ ਸਟਾਰਟ ਹੋ ਕੇ ਜੀ ਦੋ ਹਜ਼ਾਰ ਚੌਵੀ ਤੱਕ, ਹੁਣ ਵੀ ਚਲੋ ਕੱਲ੍ਹ ਵੀ ਇੰਜੋਏ ਕਰਿਆ, ਥੋੜ੍ਹਾ ਮੋਟਾ ਖੇਲੇ ਜਿੰਨਾ ਖੇਡ ਲਏ ਖੇਡ ਸਕਦੇ ਜੀ ਖੇਡ ਵੀ। ਮੇਰੀ ਤਾਂ ਇਹੀ ਹੈ ਜੀ, ਚਲੋ ਸਾਰੇ ਮੀਡੀਅਮ ਪਰ ਪਰਿਵਾਰਾਂ ਤੋਂ ਜੇ ਕਲੱਬ ਨਾ ਇੰਨੇ ਇੰਨੇ ਮਤਲਬ ਹੋਰ ਚੀਜ਼ਾਂ ਵਾਸਤੇ ਪੈਸਾ ਲਾਉਂਦਾ, ਜੇ ਕਲੱਬ ਥੋੜ੍ਹਾ ਜਿਹਾ ਪਿੰਡ ਦੀ ਟੀਮ ਨੂੰ ਸਹਾਇਤਾ ਕਰੇ, ਪਲੇਅਰ ਤਾਂ ਆਪਣੇ ਆਪ ਹੀ ਤਕੜੇ ਹੋ ਜਾਣਗੇ ਜੀ ਬਸ।
ਤੇ ਕਲੱਬ ਨੂੰ ਬੇਨਤੀ ਹੈ ਵੀ ਤੁਸੀਂ ਆਪਣੇ ਪਿੰਡ ਦੀ ਜਿਹੜੀ ਟੀਮ ਹੈ ਉਹਦੀ ਮਦਦ ਦੀ ਲੋੜ ਹੈ, ਉਹ ਤੁਹਾਨੂੰ ਪੁਕਾਰ ਹੈ ਕਿ ਉਹਨਾਂ ਦੀ ਮਦਦ ਦੀ ਲੋੜ ਹੈ। ਖਿਡਾਰੀ ਸੰਘਰਸ਼ ਆਪਦੇ ਪੱਧਰ ਤੇ ਕਰਦੇ ਨੇ, ਗਰਾਊਂਡ ਪੱਧਰ ਤੇ ਖੇਡਦੇ ਨੇ, ਪਰ ਖੁਰਾਕਾਂ ਉਸ ਹਿਸਾਬ ਦੀਆਂ ਨਹੀਂ ਮਿਲਦੀਆਂ ਜਿਹੋ ਜਿਹੇ ਜੋਹਰ ਦਿਖਾਉਣੇ ਨੇ। ਇਹ ਕੋਈ ਬਾਰ-ਬਾਰ ਇਹੀ ਗੱਲ ਕਹਿ ਰਿਹਾ ਵੀ ਕੋਈ ਚੁਗਲੀ ਨਿੰਦਿਆ ਇਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਕੰਪਲੇਂਟ ਨਹੀਂ ਹੈ। ਵਧੀਆ ਗੱਲ ਹੈ ਤੁਸੀਂ ਟੂਰਨਾਮੈਂਟ ਕਰਾਉਂਦੇ ਹੋ, ਪਰ ਇਹਨਾਂ ਦੀ ਡਾਈਟ ਦਾ ਵੀ ਪ੍ਰੋਪਰ ਧਿਆਨ ਰੱਖਿਆ ਜਾਵੇ, ਖੇਡਣ ਦਾ ਇੱਕ ਪੱਧਰ ਜਿਹੜਾ ਹੈਗਾ, ਤਾਂ ਕਰਕੇ ਸਮਾਂ, ਜੇਕਰ ਇਹ ਤੁਹਾਨੂੰ ਸਮਾਂ ਦਿੰਦੇ ਨੇ, ਜੇਕਰ ਇਹ ਤੁਹਾਡੇ ਗਰਾਊਂਡਾਂ ਦੇ ਵਿੱਚ ਆ ਕੇ ਖੇਡਦੇ ਨੇ, ਤਾਂ ਇਹਨਾਂ ਨੂੰ ਤਗੜੇ ਹੋਣ ਦੇ ਲਈ ਖੁਰਾਕਾਂ ਦੀ ਵੀ ਬੇਹੱਦ ਜ਼ਰੂਰਤ ਹੈ। ਇਹ ਇੱਕ ਅਪੀਲ ਹੈ ਜਿਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ
ਕਮੇਟੀਆਂ ਨੇ ਨਾ ਜਿਹੜੀਆਂ, ਉਹਨਾਂ ਨੂੰ ਚਾਹੀਦਾ ਜਿਹੜੇ ਟੂਰਨਾਮੈਂਟ ਕਰਵਾਉਂਦੇ ਆ, ਉਹ ਪਿੰਡ ਦੇ ਟੂਰਨਾਮੈਂਟ ਕਰਵਾਉਂਦੇ ਆ, ਉਹ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਨਰੋਲ ਪਿੰਡ ਦੇ ਮੈਚ ਕਰਵਾਉਣ ਨਾਲ ਅਤੇ ਆਪਣੇ ਆਪਣੇ ਪਿੰਡ ਦੀਆਂ ਟੀਮਾਂ ਬਣਵਾਉਣ ਅਤੇ ਬੱਚਿਆਂ ਨੂੰ ਟਾਈਮ ਦੇਣ, ਕਿਉਂਕਿ ਜਿਹੜੇ ਕਲੱਬ ਦੇ ਮੈਚ ਆਉਂਦੇ ਨੇ ਉਹਨਾਂ ਨੂੰ ਲੱਖ ਰੁਪਈਆ, ਕਿਸੇ ਨੂੰ ਡੇਢ ਲੱਖ ਰੁਪਈਆ ਸਾਈ ਦੇ ਕੇ ਬੁਲਾਇਆ ਜਾਂਦਾ ਅਤੇ ਫਿਰ ਉਹੀ ਬੱਚੇ ਆਪਣੇ ਆਪਣੇ ਚੰਗੇ ਚੰਗੇ ਪਲੇਅਰ ਆਉਂਦੇ ਆ ਅਤੇ ਉਹ ਇੱਕ ਟੀਮ ਤਕੜੀ ਬਣ ਜਾਂਦੀ ਹੈ, ਜਿੱਤ ਕੇ ਪ੍ਰਾਈਜ਼ ਲੈ ਜਾਂਦੀ ਹੈ। ਇਸ ਕਰਕੇ ਹੈ ਕਿ ਜਿਹੜੀ ਜਨਰੇਸ਼ਨ ਹੈ ਉਹਨੂੰ ਛੋਟੇ ਲੈਵਲ ਤੋਂ ਹੀ ਪੈਦਾ ਕਰਨਾ ਪੈਣਾ, ਤਾਂ ਹੀ ਇਹ ਚੰਗੇ ਪਲੇਅਰ ਅੱਗੇ ਪੈਦਾ ਹੋਣਗੇ, ਨਹੀਂ ਤਾਂ ਉਹੀ ਪਲੇਅਰ ਹੈ ਚੱਲੀ ਜਾਂਦੇ ਹੈ ਅਤੇ ਉਹੀ ਜਿੱਤ ਕੇ ਲੈ ਜਾਂਦੇ ਹੈ।
ਜੀ, ਤੇ ਮੈਂ ਇੱਕ ਹੋਰ ਗੱਲ ਉਹ ਕਰਾਂਗੀ ਵੀ ਚਲੋ ਤੁਸੀਂ ਤਾਂ ਇਸ ਪਿੰਡ ਦੇ ਹੋ ਨਾ, ਤੁਸੀਂ ਵੀ ਇੱਥੇ ਖੜੇ ਹੋ, ਤਾਂ ਤੁਸੀਂ ਬਾਹਰਲੇ ਪਿੰਡਾਂ ਦੇ ਵਿੱਚ ਵੀ ਜਾਂਦੇ ਹੋ, ਕਿ ਜਿਵੇਂ ਦਾ ਹੁਣ ਇੱਥੇ ਇਹ ਆ ਵੀ ਧੁੱਪ ਜੀ,
ਨਹੀਂ, ਮੈਂ ਬਤੌਰ ਇੱਕ ਫਿਜ਼ੀਕਲ ਐਜੂਕੇਸ਼ਨ ਲੈਕਚਰਰ ਹਾਂ। ਹਾਂਜੀ, ਅਤੇ ਮੈਂ ਇਸ ਚੀਜ਼ ਨੂੰ ਦੇਖਦੇ ਹਾਂ, ਅਸੀਂ ਬੜਾ ਦੇਖਦੇ ਹਾਂ, ਪਰ ਇਹਦੇ ਵਿੱਚ ਬੜਾ ਕਿ ਇੰਟਰ ਯੂਨੀਵਰਸਿਟੀ ਪੱਧਰ 'ਤੇ ਵੀ ਮੈਚ ਹੁੰਦੇ ਹੈ ਅਤੇ ਸੀਨੀਅਰ ਨੈਸ਼ਨਲ, ਜੂਨੀਅਰ ਨੈਸ਼ਨਲ ਵੀ ਹੁੰਦੇ ਨੇ, ਵੀ ਇਹਦੇ ਵਿੱਚ ਬੜੀਆਂ ਪ੍ਰੋਬਲਮ ਆਉਂਦੀਆਂ ਨੇ। ਹਰ ਕਿਤੇ ਇੱਕ ਤਾਂ ਪੋਲੀਟਿਕਸ ਚੱਲਣ ਲੱਗ ਗਈ, ਚੰਗੇ ਪਲੇਅਰਾਂ ਦਾ ਮੁੱਲ ਨਹੀਂ ਪੈਂਦਾ। ਸਿਫਾਰਸ਼ੀ, ਇੱਕ ਪਿੱਛੇ ਵੀਡੀਓ ਬੜੀ ਵਾਇਰਲ ਹੋਈ ਸੀ, ਤੁਸੀਂ ਦੇਖੀ ਹੈ, kabaddi ਦੇ ਵਿੱਚ ਜਿਹੜੀ ਸੀਨੀਅਰ ਨੈਸ਼ਨਲ ਦੀ ਟੀਮ ਗਈ ਸੀ, ਉਹਦੇ ਵਿੱਚ ਕੀ ਹੋਇਆ ਸੀ, ਜਦੋਂ ਸੀਨੀਅਰ ਨੈਸ਼ਨਲ ਟੀਮ ਉਹਦੇ ਵਿੱਚ ਪੰਜ ਸੱਤ ਬੱਚੇ ਹਰਿਆਣੇ ਦੇ ਲੈ ਕੇ ਚਲੇ ਗਏ ਸੀ ਉਹ, ਉਹਦਾ ਬੜਾ ਵਿਵਾਦ ਹੋਇਆ ਸੀ, ਉਹ 'ਤੇ ਕੋਈ ਸੁਣਵਾਈ ਨਹੀਂ ਹੋਈ ਹੈਗੀ। ਇਹ ਬੜੀਆਂ ਦਿੱਕਤਾਂ ਨੇ, ਬੜਾ ਸਾਹਮਣਾ ਕਰਨਾ ਪੈਂਦਾ ਇਹ ਚੀਜ਼ਾਂ ਦਾ, ਤਾਂ ਕਰਕੇ।
ਤੇ ਕੀ ਗੱਲ, ਪੰਜਾਬ ਦੇ ਪਲੇਅਰ ਘੱਟ ਗਏ ਜਿਹੜੀ ਹਰਿਆਣੇ ਦੀ ਟੀਮ ਨੇ?
ਮੈਮ, ਹੈਗੇ ਸੀ ਪਲੇਅਰ ਪੰਜਾਬ ਦੇ, ਪਰ ਉਹੀ ਹੈ ਕਿ ਸਿਫਾਰਸ਼ਾਂ ਅਤੇ ਜਿਨ੍ਹਾਂ ਦੇ ਅੱਛੇ ਲਿੰਕ ਹੈ ਜਾਂ ਕੁਛ ਵੀ ਹੈ, ਉਹ ਮੰਨ ਮੰਨ ਕੇ ਚੱਲ ਸਕਦੇ ਹਾਂ। ਇਹਦੇ ਵਿੱਚ ਨਲਾਇਕੀਆਂ ਜਿੱਥੇ ਡਿਪਾਰਟਮੈਂਟ ਦੇ ਨੇ, ਡੀ ਐਸ ਓ ਨੇ ਕੋਚ ਰੱਖੇ ਹੋਏ ਆ ਜਾਂ ਸਰਕਾਰਾਂ ਨਾਲ, ਉਹ ਇਹ ਸਭ ਮਿਲੀ ਭੁਗਤ ਦੇ ਨਾਲ ਹੀ ਚੱਲਦਾ ਸਿਸਟਮ।
ਜੀ ਜੀ ਬਿਲਕੁਲ। ਤਾਂ ਬਹੁਤ ਸਾਰੀਆਂ ਸ਼ਿਕਾਇਤਾਂ ਨੇ ਜਿਸ ਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਹੀ ਹਾਂ, ਮਾਨ ਸਰਕਾਰ ਨੂੰ ਮਾਨ ਸਰਕਾਰ ਨੂੰ ਇਹੀ ਅਪੀਲ ਹੈ ਵੀ ਜਿੱਥੇ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਕਰਾ ਰਹੇ ਹੋ, ਆਪਾਂ ਕਹਿੰਦੇ ਹਾਂ ਵੀ ਖੇਡਾਂ ਨੂੰ ਪ੍ਰਫੁੱਲਿਤ ਕਰ ਰਹੇ ਹਾਂ, ਖੇਡਾਂ ਦੇ ਲਈ, ਖਿਡਾਰੀਆਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਪਰ ਕਿਰਪਾ ਕਰਕੇ ਗਰਾਊਂਡ ਪੱਧਰ ਤੇ ਜ਼ਰੂਰ ਉਤਰਿਆ ਜਾਵੇ। ਖਿਡਾਰੀ ਤੁਹਾਡੇ ਵੱਲ ਵੇਖ ਰਹੇ ਨੇ ਵੀ ਜੇ
ਇੱਟ ਚੱਕੀਏ ਨਾ ਜੀ ਆਪਾਂ, ਪਲੇਅਰ ਮਿਲਦਾ ਜੀ ਹਰ ਇੱਕ ਮਿੰਟ 'ਚ। ਸਾਡੇ ਤਾਂ ਊਂ ਵੀ ਵਿਰਾਸਤ 'ਚ ਖੇਡ ਹੈ ਜੀ। ਮੇਰੀ ਘੱਟੋ ਘੱਟ ਚਾਲੀ ਸਾਲ ਦੀ ਉਮਰ ਹੋ ਗਈ, ਮੈਨੂੰ ਲੱਗਦਾ ਮੇਰੇ ਤੋਂ ਵੀ ਪਹਿਲਾਂ ਦੀ ਖੇਡਾਂ ਹੋ ਰਹੀਆਂ ਨੇ ਸਾਡੇ ਪਿੰਡ ਜੀ, ਅਤੇ ਪੂਰੇ ਇੱਕ ਨੰਬਰ ਦੇ ਪਲੇਅਰ ਰਹੇ ਨੇ ਜੀ ਸਾਡੇ ਪਿੰਡ। ਬਸ ਘਾਟ ਇਹੀ ਰਹੀ ਹੈ ਜੀ ਰਾਜਨੀਤੀ, ਬਸ ਰਾਜਨੀਤੀ ਕਾਰਨ ਹੀ ਬਸ ਪਲੇਅਰ ਬਸ ਠੱਪ ਹੋ ਜਾਂਦੇ ਨੇ। ਸਾਡੀ ਟੀਮ ਬਹੁਤ ਟੀਮ ਵਰਕ ਰਿਹਾ ਜੀ, ਬਵੰਜਾ ਸਤਵੰਜਾ ਦੀ ਬਾੜ ਤੱਕ ਬਹੁਤ ਵਧੀਆ ਖੇਡੀ ਹੈ ਜੀ। ਕਿ ਜੇ ਕਿਤੇ ਚਲੋ ਆਪਾਂ ਕਿਸੇ ਨੂੰ ਕਸੂਰਵਾਰ ਵੀ ਨਹੀਂ ਦੇ ਸਕਦੇ, ਕੁਛ ਗਲਤੀਆਂ ਸਾਡੀ ਵੀ ਨੇ, ਆਪਾਂ ਨਿਰਾ ਪੂਰਾ ਕਸੂਰ ਹੋਰਾਂ ਨੂੰ ਵੀ ਨਹੀਂ ਦੇ ਸਕਦੇ, ਸਾਡੀਆਂ ਵੀ ਗਲਤੀਆਂ ਨੇ ਜੀ। ਉਸ ਟਾਈਮ ਜੇ ਥੋੜ੍ਹਾ ਮੋਟਾ ਸਾਨੂੰ ਸਪੋਰਟ ਹੋ ਜਾਂਦੀ, ਕੁਛ ਹੋ ਜਾਂਦਾ, ਚਲੋ ਅਸੀਂ ਵੀ ਕੁਛ ਨਾ ਕੁਛ ਕਰ ਲੈਂਦੇ ਜੀ। ਹੁਣ ਆਏ ਜੀ,
ਕਿੱਦਾਂ ਦੀ ਸਪੋਰਟ ਸੀ ਜਿਹੜੀ ਤੁਹਾਨੂੰ ਨਹੀਂ ਮਿਲ ਪਾਈ?
ਬਸ ਇਹੀ ਹੈ ਜੀ, ਥੋੜ੍ਹਾ ਮੋਟਾ ਚਲੋ ਘਰੇ ਤਾਂ ਗਾਲਾਂ ਹੀ ਮਿਲਦੀਆਂ ਸੀ ਜਦੋਂ ਖੇਡ ਕੇ ਆਉਂਦੇ ਆ ਜੀ, ਹਰ ਇੱਕ ਨੂੰ ਮਿਲਦੀਆਂ ਨੇ, ਭਾਈ ਕੀ ਕਰ ਲਿਆ।
ਮਿਹਨਤ ਤਾਂ ਕਰਦੀ ਆ ਮਾਵਾਂ, ਇਹੀ ਕਹਿੰਦੀਆਂ ਨੇ ਵੀ ਕੰਜਰੋ ਇਹਨਾਂ 'ਚ ਕੁਛ ਨਹੀਂ ਕੱਢੋਗੇ, ਖੇਤ ਕੂਤ ਵਗ ਜਾਇਆ ਕਰੋ।
ਹਾਂ ਜੀ ਹਾਂ, ਸਪੋਰਟ ਇਹੀ ਹੈ ਜੀ, ਤੁਹਾਨੂੰ ਪਤਾ ਹੀ ਜੀ ਮੇਨ ਪੈਸੇ ਦੀ ਹੈ ਜੀ। ਹੁਣ ਖੇਡਣ ਜਾਂਦੇ ਆ, ਇੱਕ ਇੱਕ ਪਲੇਅਰ ਕੋਲੇ ਪੰਜ ਸੌ ਪੰਜ ਸੌ ਰੁਪਈਆ ਚਾਹੀਦਾ ਜੀ। ਗੱਡੀ ਲੈ ਕੇ ਜਾਵਾਂਗੇ, ਪੱਚੀ ਸੌ ਤਾਂ ਉਹਦਾ ਖਰਚਾ ਹੋ ਗਿਆ ਜੀ, ਹੋ ਗਿਆ ਕਿ ਨਹੀਂ ਹੋ ਗਿਆ? ਉਹ ਤੋਂ ਬਾਅਦ ਜੀ ਅੱਜ ਕੱਲ੍ਹ ਨਵਾਂ ਫੈਸ਼ਨ ਚੱਲ ਗਿਆ, ਸਾਡੇ ਵਕਤ ਤਾਂ ਕੁਛ ਨਹੀਂ ਸੀ ਜੀ, ਨਾ ਕੋਈ ਬਾਸਲੀਨ ਨਾ ਕੋਈ ਬਾਮ, ਕਲੀਅਰ ਖੇਡਦੇ ਸੀਗੇ ਜੀ। ਹੁਣ ਤਾਂ ਚੱਲ ਰਿਹਾ ਜੀ, ਬਾਸਲੀਨ ਲਾ ਕੇ ਅਗਲਾ ਬਾਮ ਲਾ ਕੇ ਖੇਡਦਾ। ਇਹ ਖਰਚੇ ਹੋ ਗਏ ਜੀ, ਟੇਪਾਂ ਦੇ ਖਰਚੇ ਹੋ ਗਏ, ਕੋਈ ਟੇਪਾਂ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ। ਖਰਚੇ ਵੱਧ ਗਏ ਜੀ, ਦੋ ਹਜ਼ਾਰ ਘੱਟੋ ਘੱਟ ਤਿੰਨ ਚਾਰ ਪੰਜ ਹਜ਼ਾਰ ਰੁਪਈਆ ਲੱਗਦਾ ਜੀ,
ਮਤਲਬ ਸਾਰੇ ਪੈਸੇ ਤੁਹਾਨੂੰ ਆਪਣੇ ਪੱਲੇ ਤੋਂ ਲਾਉਣੇ ਪੈਂਦੇ।
ਪੱਲੇ ਤੋਂ ਲਾਉਂਦੇ ਨੇ ਜੀ।
ਫਿਰ ਮਾਂ-ਬਾਪ ਲੜਦੇ ਨੇ ਵੀ ਰੋਜ਼ ਦੀ ਰੋਜ਼ ਅਸੀਂ ਕਿੱਥੋਂ ਦਈਏ ਚਾਰ ਸੌ, ਪੰਜ ਸੌ, ਛੇ ਸੌ ਕਿੱਥੋਂ ਦਈਏ ਜੀ।
ਤੁਸੀਂ ਅ, ਕਿਹਾ ਕਿ ਤੁਸੀਂ ਸਟਾਰਟਿੰਗ ਤੋਂ ਹੀ kabaddi ਖਿਡਾਰੀ ਅ, ਰਹੇ ਹੋ ਨਾ, ਕਾਫੀ ਲੰਮੇ ਟਾਈਮ ਤੋਂ ਖੇਡ ਰਹੇ ਹੋ, ਤਾਂ ਗੱਲਾਂ ਇਹ ਵੀ ਹੁੰਦੀਆਂ ਨੇ ਵੀ ਜਿਹੜੇ ਚੰਗੇ ਖਿਡਾਰੀ ਹੁੰਦੇ ਨੇ, ਉਹਨਾਂ ਤੋਂ ਜੇ ਉਹ ਵਧੀਆ ਲੈਵਲ ਤੱਕ ਖੇਡਦੇ ਨੇ ਤਾਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲਦੀਆਂ ਨੇ, ਤਾਂ ਕੀ ਇਹ ਸੱਚ ਹੈ? ਕਿੰਨੀ ਕੁ ਸੱਚਾਈ ਹੈ ਇਹਨਾਂ ਦੇ ਵਿੱਚ?
ਇਹ 'ਚ ਤਾਂ ਜੀ ਸਿਫਾਰਸ਼ ਵਾਲਾ ਕੰਮ ਹੈ ਜੀ, ਨਹੀਂ ਮਿਲਦੀ ਜੀ। ਕਾਫੀ ਪਲੇਅਰ ਦੇਖੇ ਨੇ ਮੈਂ ਜੀ, ਸਾਡੇ ਤੋਂ ਵੀ ਸਟਰੋਂਗ ਦੇਖੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਸਟਰੋਂਗ kabaddi ਖੇਡੀ ਹੈ, ਉਹ ਵੀ ਵਿਚਾਰੇ ਐਂ ਰਹਿ ਗਏ ਜੀ। ਕੋਈ ਇਹ 'ਚ ਕੋਈ ਉਹ ਨਹੀਂ ਹੈਗਾ ਜੀ ਕੋਈ।
ਜੀ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਿਆ।
Thank you ma'am, ਸ਼ੁਕਰੀਆ ਜੀ।
ਤੁਸੀਂ ਕੁਝ ਕਹਿਣਾ?
ਮੈਂ ਜੀ ਇਹ ਕਹਿਣਾ ਚਾਹੁੰਦਾ ਵੀ ਜਦੋਂ ਆਫ ਟਾਈਮ ਹੁੰਦਾ ਸੀਜ਼ਨ ਦਾ, ਵੀ ਮੰਨ ਲਾ ਪਲੇਅਰ ਬਾਹਰ ਚੱਲ ਜਾਂਦੇ ਆ ਖੇਡਣ ਵੀ ਚੌਥੇ ਮਹੀਨੇ ਤੋਂ, ਅਪ੍ਰੈਲ ਤੋਂ, ਅਤੇ ਉਸ ਟਾਈਮ ਜੀ ਪਿੰਡਾਂ 'ਚ ਕੋਚ ਭੇਜੇ ਜਾਣ ਮੰਨ ਲਾ ਤਿਆਰੀ ਲਈ, ਵੀ ਆਫ ਟਾਈਮ ਦੋ ਤਿੰਨ ਮਹੀਨੇ ਤਿਆਰੀ ਲਵਾਈ ਜਾਵੇ, ਸਵੇਰੇ ਸ਼ਾਮ ਪ੍ਰੈਕਟਿਸ, ਜਿਹੜੀ ਸਾਨੂੰ ਪ੍ਰੈਕਟਿਸ ਦੀ ਘਾਟ ਹੈ ਜੀ। ਖੁਰਾਕ ਚਲੋ ਬੰਦਾ ਆਪਦਾ ਦਿਹਾੜੀ ਦੱਪਾ ਕਰਕੇ ਖਾ ਸਕਦਾ ਜੀ, ਐਡਾ ਕੋਈ ਉਹ ਨਹੀਂ, ਅਤੇ ਪ੍ਰੈਕਟਿਸ ਦੀ ਲੋੜ ਹੈ ਸਾਨੂੰ। ਹਾਂਜੀ,
ਤੇ ਮਤਲਬ ਪ੍ਰੈਕਟਿਸ ਦੇ ਲਈ ਕਿਸ ਤਰੀਕੇ ਦੀ?
ਵੀ ਸਵੇਰੇ ਸ਼ਾਮ ਸਾਨੂੰ ਦੋ ਦੋ ਘੰਟੇ ਪ੍ਰੈਕਟਿਸ ਕਰਾਈ ਜਾਵੇ, ਸਵੇਰੇ ਗਰਾਊਂਡ ਪ੍ਰੈਕਟਿਸ ਕਰਾਈ ਜਾਵੇ ਅਤੇ ਸ਼ਾਮ ਨੂੰ ਗੇਮ ਲਵਾਈ ਜਾਵੇ, ਘੱਟੋ ਘੱਟ ਪੰਜਾਹ ਪੰਜਾਹ ਕੌਡੀਆਂ ਪਵਾਈਆਂ ਜਾਣ, ਇੱਦਾਂ ਹੀ।
ਅਸਲ ਤਾਂ ਮੈਮ ਜੀ ਦੇਖੋ, ਮੈਂ ਵੀ ਚਲੋ ਮੇਰਾ ਉਸਤਾਦ ਰਿਹਾ ਸੀਨੀਅਰ ਪਾਸਾ ਜੀ ਨੇ, ਅਸੀਂ ਉਹਨਾਂ ਦੀ ਕਦਰ ਵੀ ਕਰਦੇ ਹਾਂ। ਚਲੋ ਮੈਂ ਬੱਚੇ ਦੀ ਗੱਲ ਵੀ ਨਹੀਂ ਕੱਟਣਾ ਚਾਹੁੰਦਾ, ਇਹਨੂੰ ਨਾਰਾਜ਼ਗੀ ਵੀ ਹੋ ਜਾਊਗੀ। ਜਦੋਂ ਦਾ ਜਦੋਂ ਜਾਂ ਜਦੋਂ ਜੀ ਅਸੀਂ ਆਪ 'ਚ ਗੇਮ ਕਰਾਂਗੇ ਨਾ ਜੀ, ਐਟੋਮੈਟਿਕ ਹੀ ਗੇਮ 'ਚ ਸੁਧਾਰ ਆਊਗਾ ਜੀ। ਗੇਮ ਤਾਂ ਕਰਦੇ ਨਹੀਂ ਹੈਗੇ ਜੀ, ਸਿਰਫ ਜਿੰਮ ਲਾ ਲਈ, ਡੋਲੇ ਬਣਾ ਲਏ, ਦਿਖਾਤੇ, ਬਸ ਇਹ ਚੀਜ਼ ਹੈ ਜੀ। ਜਦੋਂ ਤੱਕ ਨਾ ਜੀ ਗੇਮ ਵਰਕ ਨਹੀਂ ਹੁੰਦਾ, ਉਦੋਂ ਤੱਕ ਜੀ ਬੰਦਾ ਗੇਮ 'ਚ ਕਲੀਅਰ ਨਹੀਂ ਹੋ ਸਕਦਾ ਜੀ। ਬਸ ਆਪਣਾ ਹੀ ਹਾਂ ਗੇਮ ਜ਼ਰੂਰੀ ਹੈ ਜੀ।
ਮਤਲਬ ਗੇਮ ਸਮਾਂ ਕੱਢਣਾ ਆਪਣੇ ਆਪ ਜ਼ਰੂਰੀ ਹੈ। ਹਾਂ,
ਜਦੋਂ ਤੱਕ ਗੇਮ ਨਹੀਂ ਲੱਗਦੀ ਘੰਟਾ ਡੇਢ ਘੰਟਾ ਜੀ ਸਵੇਰੇ ਸ਼ਾਮ, ਉਦੋਂ ਤੱਕ ਬੰਦਾ ਪਲੇਅਰ ਨਹੀਂ ਬਣਦਾ ਜੀ। ਕੱਲੀ ਪ੍ਰੈਕਟਿਸ ਨਾਲ ਜ਼ਰੂਰੀ ਨਹੀਂ, ਪ੍ਰੈਕਟਿਸ ਨਾਲ ਤਾਂ ਐਂ ਜੀ ਸਟੈਮਿਨਾ ਆ ਜਾਂਦਾ, ਪੰਪ ਆ ਜਾਂਦਾ ਜੀ ਬੋਡੀ ਨਾਲ। ਜਦੋਂ ਆਪਾਂ ਇੱਕ ਦੂਸਰੇ ਨਾਲ ਖੇ ਜਿਵੇਂ ਬੱਚਾ ਲਿਖਾਈ ਲਿਖਦਾ ਜੀ, ਉਹਦੀ ਲਿਖਾਈ ਉਨੀ ਸਾਫ਼ ਹੋ ਜਾਂਦੀ ਹੈ, ਜਿੰਨਾ ਖੇਡੂਗਾ ਜੀ ਉਨੀ ਖੇਡ ਸਾਫ਼ ਹੋਊਗੀ ਜੀ।
ਆਉਣ ਵਾਲੀ ਪੀੜ੍ਹੀ ਦੇ ਲਈ, ਆਉਣ ਵਾਲੀ ਜਨਰੇਸ਼ਨ ਦੇ ਲਈ, ਜਿਹੜੇ ਤੁਹਾਡੇ ਤੋਂ ਛੋਟੇ ਨੇ, ਉਹਨਾਂ ਦੇ ਲਈ ਕੀ ਕਰ ਰਹੇ ਹੋ?
ਆਪਣਾ ਤਾਂ ਇਹੀ ਸੁਝਾਅ ਜੀ, ਚੰਗੀ ਡਾਇਟ ਖਾਓ ਜੀ, ਨੈਚੁਰਲੀ ਘਰ ਦੀ ਪਹਿਲਾਂ ਜੀ, ਸਭ ਤੋਂ ਫਸਟ ਨੈਚੁਰਲੀ ਖੁਰਾਕ ਘਰ ਦੀ ਖਾਓ ਜੀ, ਜਿਹੜੀ ਵੀ ਤੁਹਾਡੀ ਹੈਗੀ ਹੈ ਜੀ। ਦੁੱਧ, ਘੀ, ਘਿਓ ਜੀ, ਦਹੀਂ ਜੀ, ਛੋਲੇ ਜੀ, ਆਮਲਾ ਜੂਸ ਵੀ ਰੈਗੂਲਰ ਪੀਣਾ ਚਾਹੀਦਾ ਜੀ, ਲੀਵਰ ਵਾਸਤੇ ਹੈ ਜੀ, ਕੋਈ ਗੱਲ ਨਹੀਂ। ਪਹਿਲਾਂ ਨੈਚੁਰਲੀ ਡਾਇਟ ਪ੍ਰੋਪਰ ਜੀ ਜ਼ਰੂਰੀ ਹੈ। ਉਹ ਤੋਂ ਬਾਅਦ ਚਲੋ ਕੋਈ ਵੀ ਸਪਲੀਮੈਂਟ ਲੈਣਾ, ਜੀ ਐਨ ਸੀ ਐਰਾ ਵਗੈਰਾ ਸਪਲੀਮੈਂਟ ਪ੍ਰੋਟੀਨ ਦਾ ਲੈ ਸਕਦੇ ਹੋ ਜੀ, ਉਹ ਵੀ ਉਦੋਂ ਜਦੋਂ ਤੁਹਾਡੀ ਏਜ ਪੱਚੀ ਛੱਬੀ ਸਾਲ ਦੀ ਹੋਵੇ ਜੀ, ਉਸ ਤੋਂ ਪਹਿਲਾਂ ਕੁਛ ਵੀ ਨਾ ਲਓ ਜੀ। ਹਾਂ ਜੀ,
ਬਸ ਅ, ਦੇਸੀ ਘਿਓ, ਦੁੱਧ, ਇਹ ਮੱਖਣਾ, ਇਹਨਾਂ ਨਾਲ ਹੀ।
ਹਾਂ ਜੀ, ਗੁੱਡ ਜੀ, ਗੁੱਡ ਕੁਆਲਿਟੀ ਹੈ ਜੀ, ਸਾਰਾ ਔਰਗੈਨਿਕ ਹੈ ਜੀ। ਇਹ ਤੇ ਇਹ ਤੇ ਸਭ ਤੋਂ ਮੈਮ ਇਹੀ ਚੀਜ਼ ਵਧੀਆ ਜੀ।
ਜਿਹੜੀਆਂ ਕਮੇਟੀਆਂ ਨੇ ਉਹ ਚ- kabaddi ਨਰੋਲ ਪਿੰਡ ਜ਼ਰੂਰ ਕਰਾਉਣ ਅਤੇ ਉਹਨਾਂ ਬੱਚਿਆਂ ਨੂੰ ਜਿਹੜੇ ਆਉਂਦੇ ਖੇਡਣ, ਉਹਨਾਂ ਨੂੰ ਖਰਚਾ ਪਾਣੀ ਜ਼ਰੂਰ ਦਿੱਤਾ ਜਾਵੇ।
ਹਾਂ, ਕੀ ਇਹ ਕਿ ਬੱਚਾ ਹਰੇਕ ਫਿਰ ਬੜੇ ਮਾਣ ਨਾਲ ਜਾਂਦਾ ਅਤੇ ਬੜੀਆਂ ਵਧੀਆ ਟੀਮਾਂ ਬਣਦੀਆਂ ਨੇ ਪਿੰਡ ਲੈਵਲ 'ਤੇ, ਇਹ ਬਹੁਤ ਜ਼ਰੂਰੀ ਹੈ। Thank you.
ਬਹੁਤ ਧੰਨਵਾਦ ਜੀ। ਸੋ ਬਾਰ ਸਾਰਿਆਂ ਦੀਆਂ ਛੋਟੀਆਂ ਛੋਟੀਆਂ ਬੇਨਤੀਆਂ ਨੇ, ਤਾਂ ਇਹਨਾਂ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ। ਜਦੋਂ ਅਸੀਂ ਲੱਖਾਂ ਕਰੋੜਾਂ ਦੀਆਂ ਗੱਡੀਆਂ, ਕੰਬਾਈਨਾਂ ਇਹਨਾਂ ਨੂੰ ਦੇ ਸਕਦੇ ਹਾਂ ਜਿੱਤਣ ਵਾਲੀਆਂ ਟੀਮਾਂ ਨੂੰ, ਤਾਂ ਜੇ ਇਹਨਾਂ ਨੂੰ ਵੀ, ਜਿਵੇਂ ਕਹਿੰਦੇ ਨੇ ਵੀ ਅਸੀਂ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਆਉਂਦੇ ਹਾਂ, ਤਾਂ ਹਜ਼ਾਰ ਹਜ਼ਾਰ ਰੁਪਈਆ ਜੇ ਇਹਨਾਂ ਟੀਮਾਂ ਨੂੰ ਦੇ ਦਿੱਤਾ ਜਾਵੇ, ਕੋਈ ਬਾਹਲਾ ਵੱਡਾ ਖਰਚਾ ਨਹੀਂ ਆਉਂਦਾ, ਕਿਉਂਕਿ ਉਨੇ ਹੀ ਉਤਸ਼ਾਹ ਦੇ ਨਾਲ ਇਹ ਖੇਡਣ ਆਉਣਗੇ ਵੀ ਖਰਚਾ ਤਾਂ ਸਾਨੂੰ ਮਿਲ ਹੀ ਜਾਣਾ, ਘਰਦਿਆਂ ਤੋਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਸੋ ਲੋੜ ਹੈ ਜੀ ਬੱਚਿਆਂ ਨੂੰ ਸਾਂਭਣ ਦੀ, ਲੋੜ ਹੈ ਸਾਡੇ ਖਿਡਾਰੀਆਂ ਨੂੰ ਸਾਂਭਣ ਦੀ, ਇਹਨਾਂ ਦੇ ਕਮ ਸੇ ਕਮ ਖਰਚੇ ਚੱਕਣ ਦੀ, ਕਿ ਇਹ ਜਸਟ ਆਉਣ ਦਾ ਹੀ ਖਰਚਾ ਮੰਗ ਰਹੇ ਆ, ਇੰਨਾ ਕੁ ਖਰਚਾ ਤਾਂ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ। ਸੋ ਆਪਾਂ ਗਰਾਊਂਡ ਦੇ ਵੱਲ ਚੱਲਦੇ ਹਾਂ ਤੇ ਉਧਰ ਵੀ ਲਾਈਵ ਸਾਡੀ ਜਿਹੜੀ ਟੀਮ ਹੈ ਉਹ kabaddi ਦੇ ਜੋਹਰ ਅ, ਸਾਰੇ ਲਾਈਵ ਦਿਖਾ ਰਹੀ ਹੈ। ਲਗਾਤਾਰ ਖਿਡਾਰੀ ਉੱਥੇ ਖੇਡਦੇ ਹੋਏ ਨਜ਼ਰ ਆ ਰਹੇ ਨੇ। ਸਾਡੀ ਟੀਮ ਪੂਰੀ on air ਦੀ ਉੱਥੇ ਲੱਗੀ ਹੋਈ ਹੈ। ਛੋਟੀਆਂ ਛੋਟੀਆਂ ਬੇਨਤੀਆਂ ਨੇ ਜੋ ਸਰਕਾਰਾਂ ਨੂੰ ਵੀ ਕਰ ਰਹੇ ਹਾਂ, ਜੋ kabaddi ਵਾਲੇ ਕਲੱਬਾਂ ਨੂੰ ਵੀ ਕਰ ਰਹੇ ਹਾਂ, ਜਿਹੜੇ ਜਿਹੜੇ ਕਲੱਬ kabaddi ਕਰਵਾਉਂਦੇ ਨੇ ਉਹਨਾਂ ਨੂੰ ਵੀ ਕਰ ਰਹੇ ਹਾਂ। ਇੰਨੀਆਂ ਕੁ ਬੇਨਤੀਆਂ ਨੇ ਜਿਹੜੀਆਂ ਉਹ ਜ਼ਰੂਰ ਪ੍ਰਵਾਨ ਕੀਤੀਆਂ ਜਾਣ।